ਸਨਮਾਨਯੋਗ ਗੁਰੂ ਕੀ ਸਾਜੀ ਹੋਈ ਗੁਰੂ ਰੂਪ ਸਾਧ ਸੰਗਤ ਜੀ, ਮੀਰੀ ਅਤੇ ਪੀਰੀ ਦੇ ਮਾਲਕ ਜੀ ਨੇ ਬਹੁਤ ਸਾਰੇ ਜੀਆਂ ਦਾ ਉਧਾਰ ਕੀਤਾ ਹੈ। ਇੱਕ ਵਾਰ ਜਦੋਂ ਮਹਾਰਾਜ ਨੇ ਇੱਕ ਸੂਰ ਦਾ ਉਧਾਰ ਕੀਤਾ, ਉਹ ਸਾਰੀ ਕਥਾ ਜਿਵੇਂ ਜਿਵੇਂ ਕਵੀ ਰਾਜ ਭਾਈ ਸੰਤੋਖ ਸਿੰਘ ਜੀ ਨੇ ਸ੍ਰੀ ਗੁਰਪ੍ਰਤਾਪ ਸੂਰਜ ਪ੍ਰਕਾਸ਼ ਗ੍ਰੰਥ ਵਿੱਚ ਦਰਜ ਕੀਤੀ ਹੈ, ਆਓ ਪ੍ਰੇਮ ਸਤਿਕਾਰ ਦੇ ਨਾਲ ਸਰਵਣ ਕਰੀਏ ਜੀ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਉਤ ਸ੍ਰੀ ਹਰਗੋਬਿੰਦ ਕੀ ਗਾਥਾ, ਸੁਨਹੁ ਸੰਤ ਸਿੱਖ ਪ੍ਰੀਤੀ ਸਾਥਾ।
ਹੇ ਸੰਤ ਅਤੇ ਸਾਧ ਸੰਗਤ ਜੀ, ਗੁਰੂ ਕੇ ਪ੍ਰੇਮੀ ਜਨੋ, ਜਿਵੇਂ ਜਿਵੇਂ ਗੁਰੂ ਹਰਗੋਬਿੰਦ ਸਾਹਿਬ ਜੀ ਦੀ ਕਥਾ ਹੈ, ਬੜਾ ਪ੍ਰੇਮ ਲਾ ਕੇ ਸੁਣੋ ਜੀ।
ਸੁਭਟਨ ਬ੍ਰਿੰਦ ਸਕੂਲਨ ਕਰੈ, ਆਯੁਧ ਵਿਦਿਆ ਮਹਿ ਹਿਤ ਧਰੈ।
ਮਹਾਰਾਜ ਬਹੁਤ ਸੂਰਮਿਆਂ ਨੂੰ ਇਕੱਠੇ ਕਰਦੇ ਆ, ਸ਼ਸਤਰ ਵਿੱਦਿਆ ਨਾਲ ਪ੍ਰੇਮ ਧਾਰਨ ਕਰਦੇ ਹਨ।
ਛੋਰਹਿ ਬਾਨ ਤੁਫੰਗਨ ਭਰ ਭਰ, ਹਤਹਿ ਨਿਸ਼ਾਨੋ ਆਗੈ ਧਰ ਧਰ।
ਗੁਰੂ ਸਾਹਿਬ ਜੀ ਤੀਰਾਂ ਨੂੰ ਛੱਡਦੇ ਆ, ਬੰਦੂਕਾਂ ਵਿੱਚ ਗੋਲੀਆਂ ਭਰ ਭਰ ਕੇ ਚਲਾਉਂਦੇ ਆ ਤੇ ਮਹਾਰਾਜ ਜਦੋਂ ਨਿਸ਼ਾਨਾ ਲਾਉਂਦੇ ਆ, ਸਾਰੇ ਦੰਗ ਰਹਿ ਜਾਂਦੇ ਹਨ।
ਕਬਹੂੰ ਅਖੀਰ ਬ੍ਰਿਤ ਕੋ ਕਰੈ, ਮ੍ਰਿਗਨ ਉਧਾਰੈ ਪ੍ਰਾਨ ਜੇ ਹਰੈ।
ਕਦੀ ਕਦੀ ਸਤਿਗੁਰੂ ਜੀ ਮੀਰੀ ਪੀਰੀ ਦੇ ਮਾਲਕ ਜਦੋਂ ਸ਼ਿਕਾਰ ਖੇਡਣ ਵਾਸਤੇ ਜਾਂਦੇ ਆ, ਹਿਰਨਾਂ ਦਾ ਵੀ ਮਹਾਰਾਜ ਸ਼ਿਕਾਰ ਕਰਦੇ ਆ। ਜੰਗਲ ਦੇ ਵਿੱਚ ਨਾਨਾ ਪ੍ਰਕਾਰ ਦੇ ਜੀਅ ਹਨ, ਉਹਨਾਂ ਦੀ ਮੁਕਤੀ ਕਰਦੇ ਹਨ।
ਸਿੱਖ ਸੰਗਤ ਚਹੁ ਦਿਸ਼ ਤੇ ਆਵਹਿ, ਮਨ ਬਾਂਛਤ ਗੁਰ ਤੇ ਬਰ ਪਾਵਹਿ।
ਜਦੋਂ ਸਤਿਗੁਰੂ ਜੀ ਦੇ ਪਾਸ ਉੱਤਰ, ਦੱਖਣ, ਪੂਰਬ, ਪੱਛਮ ਚਾਰੇ ਪਾਸਿਆਂ ਤੋਂ ਸੰਗਤਾਂ ਆਉਂਦੀਆਂ ਨੇ, ਜੋ ਮੰਗਦੀਆਂ ਨੇ ਮਹਾਰਾਜ ਤੋਂ ਉਹਨਾਂ ਨੂੰ ਉਹੀ ਮਿਲ ਜਾਂਦਾ ਹੈ।
ਕੀਰਤ ਕਿਦੋਂ ਮਾਲਤੀ ਫੂਲੀ, ਪੰਕਤ ਕਿਦੋਂ ਮਰਾਲਨ ਭੂਲੀ।
ਗੁਰੂ ਮਹਾਰਾਜ ਦੀ ਜਿਹੜੀ ਕੀਰਤੀ ਹੈ, ਇਹ ਜਿਹੜੇ ਮਾਲਤੀ ਦੇ ਫੁੱਲ ਜਿਨ੍ਹਾਂ ਦੀ ਬੜੀ ਖੁਸ਼ਬੂ ਦੂਰ ਦੂਰ ਤੱਕ ਜਾਂਦੀ ਆ, ਇਵੇਂ ਮਹਾਰਾਜ ਦੀ ਜਿਹੜੀ ਕੀਰਤੀ ਆ ਦੂਰ ਦੂਰ ਤੱਕ ਫੈਲ ਗਈ ਤੇ ਗੁਰੂ ਸਾਹਿਬ ਜੀ ਦੇ ਦਰਸ਼ਨ ਕਰਨ ਲਈ ਦੂਰੋਂ ਦੂਰੋਂ ਸੰਗਤਾਂ ਆ ਰਹੀਆਂ ਹਨ ਜੀ।
ਕਿਦੋਂ ਚੰਦਰਿਕਾ ਜਗਤ ਬਿਥਾਰੀ, ਪਾਰਦ ਸਮ ਉਚਰਹਿ ਨਰ ਨਾਰੀ।
ਗੁਰੂ ਮਹਾਰਾਜ ਨੂੰ ਸਾਰੇ ਪਾਰਸ ਆਖਦੇ ਆ। ਜਿਵੇਂ ਆਪਾਂ ਕਿਸੇ ਲੋਹੇ ਨੂੰ ਪਾਰਸ ਦੇ ਨਾਲ ਛੁਹਾ ਦਈਏ ਤੇ ਉਹ ਸੋਨਾ ਬਣ ਜਾਂਦਾ ਹੈ, ਇੱਦਾਂ ਮਹਾਰਾਜ ਦੀ ਕੀਰਤੀ ਆ। ਜਿਵੇਂ ਚੰਦਰਮਾ ਦੀ ਠੰਡਕ ਹੁੰਦੀ ਹੈ, ਇੱਦਾਂ ਮਹਾਰਾਜ ਜੀ ਦਾ ਮੁਖੜਾ ਹੈ।
ਚਹੁ ਦਿਸ਼ ਮਹਿ ਜਹ ਕਹਾਂ ਸੁਹੇਲੀ, ਰਾਏ ਬੇਲ ਕੈ ਖਿਰੀ ਚੰਬੇਲੀ।
ਚਾਰੇ ਪਾਸੇ ਮਹਾਰਾਜ ਜੀ ਦਾ ਜੱਸ ਹੋ ਗਿਆ, ਮਾਨੋ ਜਿਵੇਂ ਰਾਏ ਵੇਲ ਜਾਂ ਚੰਬੇਲੀ ਦਾ ਫੁੱਲ ਖਿੜਿਆ ਹੋਵੇ।
ਜੋਧਾ ਗੁਰੂ ਮਹਾ ਉਪਕਾਰੀ, ਹਿਰਦੈ ਗਿਆਨ ਘਨ ਸਦ ਇਕਸਾਰੀ।
ਸੂਰਬੀਰ ਗੁਰੂ ਮਹਾਰਾਜ ਬਾਬਾ ਬੁੱਢਾ ਜੀ ਦੇ ਬਚਨਾਂ ਅਨੁਸਾਰ ਜਿੱਥੇ ਮਹਾਬਲੀ ਆ, ਉੱਥੇ ਪਰਉਪਕਾਰੀ ਵੀ ਆ, ਦਾਨੀ ਵੀ ਆ। ਤੇ ਉਹਨਾਂ ਦੇ ਬਚਨ ਸਨ ਨਾ ਕਿ ਵੱਡੇ ਯੋਧੇ ਹੋਣਗੇ, ਪਰਉਪਕਾਰੀ ਹੋਣਗੇ, ਤੇ ਮਹਾਰਾਜ ਸਭ ਨਾਲ ਹੀ ਇਕਸਾਰ ਪ੍ਰੇਮ ਕਰਦੇ ਹਨ।
ਦੇਸ਼ ਵਿਦੇਸ਼ਨ ਸਗਲ ਜਹਾਨ, ਤੁਰਤ ਸਹਾਇਕ ਹੋਹਿ ਸੁਖ ਦਾਨ।
ਜੇ ਕੋਈ ਦੇਸ਼ਾਂ ਤੋਂ ਚੱਲ ਕੇ ਆਵੇ, ਸਮੁੰਦਰੋਂ ਪਾਰ ਚੱਲ ਕੇ ਆ ਜੇ ਵਿਦੇਸ਼ ਤੋਂ, ਮਹਾਰਾਜ ਸਾਰਿਆਂ ਦੀ ਰੱਖਿਆ ਕਰਦੇ ਆ, ਸਾਰਿਆਂ ਦੀ ਮਦਦ ਕਰ ਦਿੰਦੇ ਹਨ ਜੀ।
ਅਨਕ ਕਾਮਨਾ ਹਲਤ ਮਝਾਰੀ, ਪੁਰ ਮਹਿ ਸਿੱਖਨ ਬਿਰਦ ਸੰਭਾਰੀ।
ਕਈਆਂ ਦੀ ਕਾਮਨਾ ਇਸ ਤਰ੍ਹਾਂ ਦੀ ਹੁੰਦੀ ਹੈ, ਇੱਛਾ ਕਿ ਆਹ ਮੈਨੂੰ ਦਾਤ ਮਿਲ ਜੇ ਦੁੱਧ ਪੁੱਤ ਦੀ, ਉਹਦੀ ਫਿਰ ਹਾਲਤ ਦੇਖ ਕੇ ਮਹਾਰਾਜ ਸੱਚੇ ਪਾਤਸ਼ਾਹ ਆਪਦਾ ਬਿਰਧ, ਆਪਦਾ ਸੁਭਾਅ ਮਹਾਰਾਜ ਛੱਡਦੇ ਨਹੀਂ ਹਨ। ਜਿਵੇਂ ਸੰਤ ਆਪਦਾ ਸੁਭਾਅ ਨਹੀਂ ਛੱਡਦਾ, ਇੱਦਾਂ ਗੁਰੂ ਮਹਾਰਾਜ ਦਾ ਸੁਭਾਅ, ਉਹ ਆਇਆਂ ਦੀਆਂ ਝੋਲੀਆਂ ਭਰ ਦਿੰਦੇ ਹਨ।
ਪਲਤ ਬਿਖੈ ਨਿਜ ਸੇਵਕ ਸਾਰੇ, ਜਮ ਪੀਰਾ ਤੇ ਲੇਤ ਉਬਾਰੇ।
ਇਹ ਜਿਹੜੀ ਜਮਾਂ ਦੀ ਪੀੜ ਹੁੰਦੀ ਆ, ਬਹੁਤ ਭਾਰੀ ਮਾਰ ਹੁੰਦੀ, ਸਭ ਤੋਂ ਭੈੜੀ ਮਾਰ ਹੀ ਇਹਦੀ ਹੁੰਦੀ। ਕਬੀਰ ਜਮ ਕਾ ਠੇਂਗਾ ਬੁਰਾ ਹੈ, ਉਹ ਨਹੀਂ ਸਹਿਆ ਜਾਏ। ਮਹਾਰਾਜ ਉਹਦੇ ਤੋਂ ਵੀ ਆਪਦੇ ਸੇਵਕਾਂ ਨੂੰ ਬਚਾ ਲੈਂਦੇ ਹਨ।
ਜਾਨਹਿ ਜਗ ਮਹਿ ਪੀਰ ਅਨੇਕ, ਗੁਰ ਬੜ ਸਮਰੱਥ ਜਲਦ ਬਿਬੇਕ।
ਆ ਜੱਗ ਦੇ ਵਿੱਚ, ਦੁਨੀਆ ਵਿੱਚ ਅਨੇਕਾਂ ਹੀ ਪੀਰ ਪੈਗੰਬਰ ਗੁਰੂ ਹੋਏ ਆ, ਪਰ ਮਹਾਰਾਜ ਸੱਚੇ ਪਾਤਸ਼ਾਹ ਮੀਰੀ ਅਤੇ ਪੀਰੀ ਦੇ ਮਾਲਕ ਸਦਾ ਦੇ ਪ੍ਰਧਾਨ ਆ, ਉਹਨਾਂ ਵਰਗਾ ਕੋਈ ਦੂਜਾ ਨਹੀਂ ਹੋ ਸਕਦਾ ਹੈ।
ਸਿੱਧ ਤਪੇ ਪੰਡਤ ਬ੍ਰਹਮਚਾਰੀ, ਪ੍ਰਭ ਮਾਰਗ ਕੇ ਜੇ ਹਿਤਕਾਰੀ।
ਇਹ ਕੀ ਸਿੱਧ, ਕੀ ਤਪੇ, ਕੀ ਪੰਡਤ ਵਿਦਵਾਨ, ਮਹਾਰਾਜ ਦਾ ਇਹ ਭੇਦ ਨਹੀਂ ਪਾ ਸਕਦੇ, ਅੰਤ ਨਹੀਂ ਪਾਇਆ ਜਾ ਸਕਦਾ ਹੈ।
ਨਾਨਾ ਬਿਧ ਜੇ ਸ਼ਕਤ ਧਰਇਆ, ਸਭ ਸਤਿਗੁਰ ਕੀ ਚਹਿਤ ਸਹਿਆ।
ਇਹ ਤਾਂ ਕਈ ਪ੍ਰਕਾਰ ਦੀਆਂ ਵਿਧੀਆਂ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਪਾਸ ਰਿੱਧੀਆਂ ਸਿੱਧੀਆਂ ਹੱਥ ਜੋੜ ਕੇ ਖੜੀਆਂ। ਮਹਾਬਲੀ ਆ, ਯੋਧੇ ਆ, ਸੂਰਮੇ ਆ, ਉਹਨਾਂ ਅੱਗੇ ਸੀਸ ਆਪੇ ਹੀ ਝੁਕ ਜਾਂਦਾ ਮਹਾਰਾਜ ਦੀ ਨਿਮਰਤਾ ਨੂੰ ਦੇਖ ਕਰ।
ਸ਼ਰਣੀ ਪਰਿਓ ਆਨ ਕਰ ਜੋ, ਦੁਹ ਲੋਕਨ ਸੁਖ ਪਾਵਤ ਸੋ।
ਜਿਹੜਾ ਵੀ ਆ ਕੇ ਸ਼ਰਨ ਪੈ ਜਾਂਦਾ, ਦੋਵਾਂ ਲੋਕਾਂ ਲੋਕ ਸੁਖੀਏ ਪਰਲੋਕ ਸੁਹੇਲੇ ਉਹਦੇ ਹੋ ਜਾਂਦੇ ਹਨ।
ਬਖਸ਼ੇ ਸ੍ਰੀ ਗੁਰ ਅਮਰ ਅਨੇਕ, ਰਾਮਦਾਸ ਗੁਰ ਦੀਨ ਬਿਬੇਕ।
ਕਵੀ ਜੀ ਆਖਦੇ ਆ ਕਿ ਗੁਰੂ ਅਮਰਦਾਸ ਜੀ ਮਹਾਰਾਜ ਸੱਚੇ ਪਾਤਸ਼ਾਹ, ਉਹਨਾਂ ਨੇ ਅਨੇਕਾਂ ਬਖਸ਼ਿਸ਼ਾਂ ਕੀਤੀਆਂ ਨੇ ਤੇ ਗੁਰੂ ਰਾਮਦਾਸ ਜੀ ਦੀ ਬੜੀ ਕਿਰਪਾ ਹੋਈ ਹੈ ਗੁਰੂ ਹਰਗੋਬਿੰਦ ਸਾਹਿਬ ਜੀ ਤੇ।
ਸ੍ਰੀ ਅਰਜਨ ਤੇ ਗਿਆਨ ਜੇ ਲਹੇ, ਇਨਹੁ ਬਿਖੇ ਜੀਵਤ ਜੇ ਰਹੇ।
ਫੇਰ ਗੁਰੂ ਅਰਜਨ ਦੇਵ ਜੀ ਪਾਸੋਂ ਗਿਆਨ ਦੀ ਪ੍ਰਾਪਤੀ ਹੋਈ ਆ, ਇਹ ਬਹੁਤ ਬਖਸ਼ਿਸ਼ ਆ। ਇਹ ਛੇਵੇਂ ਗੁਰੂ ਨਾਨਕ ਹੋਣ ਦਾ ਜਿਹੜਾ ਮਾਣ ਆ, ਉਹ ਮੀਰੀ ਅਤੇ ਪੀਰੀ ਦੇ ਮਾਲਕ ਜੀ ਨੂੰ ਮਿਲਿਆ, ਤਾਂ ਉਹ ਫਿਰ ਸਤਿਗੁਰੂ ਮਹਾਰਾਜ ਜੀ ਤੇ ਉਹਨਾਂ ਨੂੰ ਜੇ ਛੇਵੇਂ ਗੁਰੂ ਨਾਨਕ ਕਹਿ ਦਈਏ ਆਪਾਂ, ਕੋਈ ਅਤਕਥਨੀ ਨਹੀਂ ਇਹ ਗੱਲ ਦੇ ਵਿੱਚ।
ਸਭ ਆਵਹਿ ਗੁਰ ਕੇ ਦਰਬਾਰ, ਦਰਸ਼ਨ ਪਰਸ ਲਹੈ ਸੁਖ ਸਾਰ।
ਹੁਣ ਜਿਹੜੀ ਸੰਗਤ ਨੂੰ ਗੁਰੂ ਨਾਨਕ ਸਾਹਿਬ ਜੀ ਤੋਂ ਲੈ ਕੇ ਦਾਤਾਂ ਮਿਲੀਆਂ ਨੇ, ਉਹ ਛੇਵੇਂ ਪਾਤਸ਼ਾਹ ਜੀ ਦੇ ਦਰਬਾਰ ਵਿੱਚ ਆਉਂਦੇ ਆ, ਦਰਸ਼ਨ ਕਰਕੇ ਸੁੱਖ ਪਾਉਂਦੇ ਹਨ।
ਕੇਤਕ ਗੁਰ ਕੇ ਨਿਕਟ ਰਹੰਤੇ, ਕੇਚਿਤ ਘਰ ਦੇਸ਼ਨ ਵਿਚਰੰਤੇ।
ਕਈ ਤਾਂ ਗੁਰੂ ਜੀ ਪਾਸ ਇੱਕ ਹਫ਼ਤਾ, ਕਈ ਮਹੀਨੇ ਵੀ ਰਹਿ ਕੇ ਬਤੀਤ ਕਰਦੇ, ਪਰ ਕਈ ਨਾ ਆਪਦੇ ਘਰਾਂ ਨੂੰ ਚਲੇ ਜਾਂਦੇ ਆ। ਜਿਨ੍ਹਾਂ ਦੇ ਘਰ ਦੇ ਕਾਰੋਬਾਰ ਆ, ਧੰਦੇ ਆ, ਉਹ ਫਿਰ ਵਾਪਸ ਆਪਦੇ ਦੇਸ਼ਾਂ ਨੂੰ ਚਲੇ ਜਾਂਦੇ ਹਨ।
ਸਿੱਖ ਬਨਾਵਹਿ ਜਹ ਕਹਿ ਜਾਏ, ਵਿਸਥਾਰਹਿ ਸਿੱਖੀ ਸਭ ਥਾਏ।
ਉਹ ਜਾ ਕੇ ਫਿਰ ਜਿੱਥੇ ਆਪਦੇ ਦੇਸ਼ ਵਿੱਚ ਗੁਰੂ ਨਾਨਕ ਸਾਹਿਬ ਜੀ ਦੇ ਸਿਧਾਂਤਾਂ ਦੀ, ਮੀਰੀ ਅਤੇ ਪੀਰੀ ਦੇ ਮਾਲਕ ਦੀਆਂ ਬਖਸ਼ਿਸ਼ਾਂ ਦੀਆਂ ਗੱਲਾਂ ਕਰਦੇ ਆ, ਆਪ ਤਾਂ ਸਿੱਖ ਬਣਦੇ ਆ, ਹੋਰਾਂ ਨੂੰ ਵੀ ਸਿੱਖ ਬਣਾ ਦਿੰਦੇ ਹਨ।
ਭਾਈ ਬਹਿਲੋ ਭਗਤੂ ਆਦਿਕ, ਦੇਸ਼ ਵਿਦੇਸ਼ ਕਰਹਿ ਸਿੱਖ ਸਾਧਿਕ।
ਹੁਣ ਇੱਥੇ ਕਵੀ ਜੀ ਉਹਨਾਂ ਸਿੱਖਾਂ ਦਾ ਨਾਮ ਦੱਸਦੇ ਆ ਜਿਨ੍ਹਾਂ ਨੇ ਬਹੁਤ ਸੇਵਾ ਕੀਤੀ ਗੁਰੂ ਘਰ ਦੀ। ਭਾਈ ਬਹਿਲੋਂ ਸਭ ਤੋਂ ਪਹਿਲੋਂ ਤੇ ਭਾਈ ਭਗਤੂ ਜੀ, ਉਹ ਦੇਸ਼ਾਂ ਵਿਦੇਸ਼ਾਂ 'ਚ ਜਾ ਕੇ ਜਦੋਂ ਸਿੱਖੀ ਦਾ ਪ੍ਰਚਾਰ ਕਰਦੇ ਆ ਤੇ ਸਿਦਕ ਵਾਲੇ ਸਿੱਖ ਬਣ ਜਾਂਦੇ ਹਨ।
ਇਮ ਗੁਰ ਸਿੱਖਨ ਕੇ ਬਹੁ ਸਿੱਖ, ਹੋਹਿ ਲਖਹਿ ਸਭ ਭੂਤ ਭਵਿਖ।
ਇਸ ਤਰ੍ਹਾਂ ਗੁਰੂ ਜੀ ਦੇ ਸਿੱਖਾਂ ਦੇ ਅੱਗੇ ਬਹੁਤ ਸਿੱਖ ਬਣ ਗਏ ਤੇ ਜਦੋਂ ਉਹਨਾਂ ਨੇ ਸਿੱਖੀ ਸਿੱਖਿਆ, ਗੁਰ ਵਿਚਾਰ, ਮਹਾਰਾਜ ਦੀ ਸਿੱਖੀ ਧਾਰਨ ਕੀਤੀ, ਬੜੀਆਂ ਖੁਸ਼ੀਆਂ ਉਹਨਾਂ ਨੂੰ ਮਿਲ ਗਈਆਂ ਨੇ।
ਸਾਹਿਬ ਭਾਨਾ ਗੁਰ ਢਿਗ ਰਹੈ, ਸੇਵਤ ਬਾਕ ਸੁਨੈ ਅਰ ਕਹੈ।
ਬਾਬਾ ਭਾਨਾ ਜੀ ਗੁਰੂ ਮਹਾਰਾਜ ਦੇ ਪਾਸ ਰਹਿੰਦੇ ਆ, ਸੇਵਾ ਕਰਦੇ ਆ, ਬਚਨ ਸੁਣਦੇ ਤੇ ਕੁਝ ਕਹਿੰਦੇ ਹਨ ਗੁਰੂ ਜੀ ਨੂੰ।
ਬਰਿੰਦ ਮਸੰਦ ਬਿਲੰਦ ਆਨੰਦਤ, ਧਨ ਕੋ ਆਨ ਗੁਰੂ ਪਦ ਬੰਦਤ।
ਇਵੇਂ ਬਹੁਤ ਮਸੰਦ ਆਉਂਦੇ ਆ, ਭੇਟਾ ਮਹਾਰਾਜ ਨੂੰ ਲਿਆ ਕੇ ਦਿੰਦੇ ਤੇ ਮੱਥਾ ਟੇਕਦੇ ਹਨ।
ਚਹੁ ਦਿਸ਼ ਤੇ ਬਹੁ ਗੁਰ ਕੀ ਕਾਰ, ਚੱਲੀ ਆਏ ਕੁਛ ਵਾਰ ਨ ਪਾਰ।
ਚਾਰੇ ਪਾਸਿਆਂ ਤੋਂ ਬਹੁਤ ਗੁਰੂ ਕੀ ਕਾਰ ਆਉਂਦੀ ਆ, ਚੱਲੀ ਆਉਂਦੀ, ਕੋਈ ਵਾਰ ਨਹੀਂ ਪਾਇਆ ਜਾ ਸਕਦਾ ਹੈ।
ਤਿਮ ਹੀ ਖਰਚ ਹਮੇਸ਼ ਵਿਸ਼ੇਸ਼ੂ, ਕਾਰ ਚਲਾਏ ਮਸੰਦ ਅਸ਼ੇਸ਼ੂ।
ਇਸ ਤਰ੍ਹਾਂ ਬਹੁਤ ਜ਼ਿਆਦਾ ਖਰਚਾ ਵੀ ਹੁੰਦਾ ਤੇ ਪਰ ਸਾਧ ਸੰਗਤ ਜੀ ਆਮਦਨ ਵੀ ਹੁੰਦੀ ਆ। ਗੁਰੂ ਮਹਾਰਾਜ ਬਹੁਤ ਘੋੜੇ ਖਰੀਦਦੇ ਆ, ਲੰਗਰ ਚੱਲਦਾ ਰਹਿੰਦਾ ਹੈ, ਲੋਕ ਆ ਕੇ ਭੋਜਨ ਪ੍ਰਸ਼ਾਦਾ ਛਕਦੇ ਆ। ਗੁਰੂ ਸਾਹਿਬ ਜੀ ਦੇ ਘਰੋਂ ਇਹ ਜਿੱਥੋਂ ਜਿਹੜੇ ਬੰਧਨ ਆ ਉਹਨਾਂ ਤੋਂ ਵੀ ਖਲਾਸੀ ਹੁੰਦੀ ਆ। ਮਹਾਰਾਜ ਦਾ ਇਹ ਰੰਗ ਦੇਖ ਕੇ ਕਿ ਗੁਰੂ ਸਾਹਿਬ ਜੀ ਨੇ ਘੋੜੇ ਰੱਖਣੇ ਸ਼ੁਰੂ ਕਰ ਦਿੱਤੇ, ਸ਼ਿਕਾਰ ਖੇਡਣਾ ਸ਼ੁਰੂ ਕਰ ਦਿੱਤਾ। ਕਈ ਹੈਰਾਨ ਵੀ ਹੋ ਜਾਂਦੇ ਆ, ਪਰ ਜੋਤ ਉਹੀ ਆ ਗੁਰੂ ਨਾਨਕ ਸਾਹਿਬ ਜੀ ਵਾਲੀ। ਇਹ ਸ਼ਾਂਤੀ ਵਿੱਚੋਂ ਜਿਹੜੀ ਕ੍ਰਾਂਤੀ ਨਿਕਲੀ ਆ, ਉਹਨੂੰ ਦੇਖ ਕੇ ਕੁਝ ਲੋਕ ਬੜੇ ਹੈਰਾਨ ਹੋਏ ਹਨ ਜੀ।
ਇਕ ਦਿਨ ਸਤਿਗੁਰ ਚੜੇ ਸ਼ਿਕਾਰ, ਭਏ ਸੰਗ ਤਬ ਸੁਭਟ ਹਜ਼ਾਰ।
ਹੋਇਆ ਕਿ ਇੱਕ ਦਿਨ ਸਤਿਗੁਰੂ ਮਹਾਰਾਜ ਮੀਰੀ ਪੀਰੀ ਦੇ ਮਾਲਕ ਸ਼ਿਕਾਰ ਖੇਡਣ ਗਏ ਆ। ਉਹਨਾਂ ਦੇ ਨਾਲ ਉਸ ਵੇਲੇ 100 ਨਹੀਂ, 200 ਨਹੀਂ, 1000 ਸੂਰਮੇ ਨਾਲ ਗਏ ਹਨ ਜੀ।
ਵਿਦਿਆ ਜੇਠਾ ਸਾਹਿਬ ਭਾਨਾ, ਸਾਧੂ ਪੈਂਦੇ ਖਾਨ ਪਇਆਨਾ।
ਮਹਾਰਾਜ ਦੇ ਨਾਲ ਭਾਈ ਵਿਧੀ ਚੰਦ ਛੀਨਾ, ਗੁਰੂ ਕਾ ਸੀਨਾ ਸਾਧ ਸੰਗਤ ਜੀ, ਤੇ ਜਿਨ੍ਹਾਂ ਨੂੰ ਕਿਹਾ ਜਾਂਦਾ ਭਾਈ ਜੇਠਾ ਜੀ, ਬਾਬਾ ਭਾਨਾ ਜੀ, ਭਾਈ ਸਾਧੂ ਜੀ ਤੇ ਪੈਂਦੇ ਖਾਂ ਜਿਹੜਾ ਬਹੁਤ ਜਿਹਦੇ ਵਿੱਚ ਜ਼ੋਰ ਆ, ਉਹ ਵੀ ਮਹਾਰਾਜ ਦੇ ਨਾਲ ਹੈ।
ਇਤਿ ਆਦਿਕ ਸਭ ਗੁਰ ਕੇ ਸੰਗ, ਚੱਲੇ ਕੁਦਾਵਤ ਚਪਲ ਤੁਰੰਗ।
ਇਤਿਆਦਿਕ ਸਾਰੇ ਮਹਾਰਾਜ ਦੇ ਨਾਲ ਚੰਚਲ ਘੋੜਿਆਂ ਤੇ ਸਵਾਰ ਹੋ ਕਰ।
ਪ੍ਰਾਤ ਹੁਤੀ ਵਿਚਰੇ ਉਦਿਆਨ, ਜਬ ਲਉ ਘਾਮ ਨ ਭਇਓ ਮਹਾਨ।
ਚਲਦੇ ਚਲਦੇ ਜਦੋਂ ਸਵੇਰ ਦਾ ਸਮਾਂ ਸੀ, ਜੰਗਲ ਵਿੱਚ ਦਾਖਲ ਹੋ ਗਏ ਆ, ਜਦੋਂ ਤੱਕ ਬਹੁਤ ਗਰਮੀ ਨਾ ਹੋ ਗਈ ਹੈ।
ਹਨੇ ਸਨੇ ਸੂਕਰ ਉਠਵਾਏ, ਗ੍ਰਾਮ ਵਡਾਲੀ ਕੋ ਚਲੇ ਆਏ।
ਬਹੁਤ ਮਹਾਰਾਜ ਜੀ ਨੇ ਫਿਰ ਉੱਥੇ ਸ਼ਿਕਾਰ ਖੇਡਿਆ। ਗੁਰੂ ਕੇ ਜਿਹੜੇ ਸਿੱਖ ਆ, ਸੂਰਮੇ ਯੋਧੇ ਆ, ਮਾਰੇ ਹੋਏ ਜਿਹੜੇ ਸ਼ਹੇ ਖਰਗੋਸ਼ ਆ ਤੇ ਕੁਝ ਸੂਰ ਆ, ਉਹਨਾਂ ਨੂੰ ਲੈ ਕੇ ਨਾਲ ਵਡਾਲੀ ਪਿੰਡ ਨੂੰ ਆ ਗਏ ਹਨ।
ਜਾਨ ਤਪਤ ਕੋ ਉਤਰ ਪਰੇ ਹੈ, ਨਾਨਾ ਭਾਂਤ ਆਹਾਰ ਕਰੇ ਹੈ।
ਗਰਮੀ ਜਾਣੀ ਆ, ਗੁਰੂ ਕੇ ਸਿੱਖਾਂ ਯੋਧਿਆਂ ਨੇ ਘੋੜਿਆਂ ਤੋਂ ਉਤਰ ਕੇ ਆ ਕੇ ਪ੍ਰਸ਼ਾਦਾ ਛਕਿਆ ਹੈ।
ਸ੍ਰੀ ਹਰਗੋਬਿੰਦ ਜਨਮ ਸਥਾਨ, ਜਿਸ ਦੇਖਨ ਤੇ ਪੁੰਨ ਮਹਾਨ।
ਇਹ ਪਿੰਡ ਜੋ ਗੁਰੂ ਮਹਾਰਾਜ ਜੀ ਦਾ ਪ੍ਰਕਾਸ਼ ਸਥਾਨ ਜਿੱਥੇ ਹੋਇਆ, ਗੁਰੂ ਕੀ ਵਡਾਲੀ ਉਹਨੂੰ ਕਿਹਾ ਜਾਂਦਾ, ਇੱਥੇ ਫਿਰ ਆ ਗਏ, ਜਿਹਦੇ ਦਰਸ਼ਨ ਅੱਜ ਵੀ ਕਰੀਏ ਆਪਾਂ ਨੂੰ ਵੱਡਾ ਪੁੰਨ ਪ੍ਰਾਪਤ ਹੋਵੇਗਾ।
ਗਏ ਸਕਲ ਹੀ ਦਰਸ਼ਨ ਕਰਬੇ, ਬੰਦਨ ਕਰਹਿ ਭਉ ਵਡ ਧਰਬੇ।
ਸਾਰਿਆਂ ਨੇ ਉਹ ਸਥਾਨ ਦੇ ਦਰਸ਼ਨ ਕੀਤੇ ਆ। ਪ੍ਰੇਮ ਭਾਵਨਾ ਨਾਲ ਗੁਰੂ ਕੇ ਸਿੱਖਾਂ ਨੇ ਉਹ ਜਗ੍ਹਾ ਨੂੰ, ਸਥਾਨ ਨੂੰ ਬੰਦਨਾ ਕੀਤੀ ਕਿ ਇੱਥੇ ਸਾਡੇ ਸਾਹਿਬ ਜੀ ਗੁਰੂ ਹਰਗੋਬਿੰਦ ਸਾਹਿਬ ਜੀ ਦਾ ਪ੍ਰਕਾਸ਼ ਹੋਇਆ ਸੀ। ਇਹ ਉਹੀ ਸਥਾਨ ਆ, ਕਰਮਾਂ ਵਾਲੀ ਧਰਤੀ ਹੈ।
ਭਾਨਾ ਸਾਧੂ ਆਦਿਕ ਜਾਏ, ਭਈ ਭੀਰ ਪਿਖ ਆਨੰਦ ਪਾਏ।
ਬਾਬਾ ਭਾਨਾ ਜੀ, ਭਾਈ ਸਾਧੂ ਜੀ ਵੀ ਉੱਥੇ ਗਏ ਆ, ਬਹੁਤ ਜ਼ਿਆਦਾ ਇਕੱਠ ਹੋ ਗਿਆ, ਸਾਰਿਆਂ ਨੇ ਦਰਸ਼ਨ ਕੀਤੇ ਸਾਹਿਬ ਜੀ ਦੇ।
ਸਭਨ ਸੁਨਾਏ ਗੁਰੂ ਤਬ ਕਹੇ, ਇਹ ਠਾਂ ਜਨਮ ਸੁ ਖੇਲਤ ਰਹੇ।
ਇਹ ਵਡਾਲੀ ਪਿੰਡ ਦੇ ਵਿੱਚ ਪਹੁੰਚੇ ਮਹਾਰਾਜ ਸਾਰਿਆਂ ਨੂੰ ਕਹਿਣ ਲੱਗੇ, ਆਪਦੇ ਸੂਰਮਿਆਂ ਨੂੰ, ਯੋਧਿਆਂ ਨੂੰ ਦੱਸਿਆ ਇਸ਼ਾਰਾ ਕਰਕੇ, ਕਹਿੰਦੇ ਇਸ ਥਾਂ 'ਤੇ ਸਾਡਾ ਜਨਮ ਹੋਇਆ ਸੀ, ਇਹੀ ਉਹ ਧਰਤੀ ਆ ਬਚਪਨ ਵਿੱਚ ਜਿੱਥੇ ਅਸੀਂ ਖੇਡਦੇ ਸਾਂ।
ਰਿੰਗ ਮਾਣ ਹੋਏ ਅਜਰ ਬਿਹਾਰੇ, ਸਨੇ ਸਨੇ ਚਲ ਪਗ ਬਲ ਧਾਰੇ।
ਫਿਰ ਹੋਇਆ ਇੰਝ, ਇੱਥੇ ਹੀ ਅਸੀਂ ਰਿੜ੍ਹਨਾ ਸ਼ੁਰੂ ਕੀਤਾ। ਮਹਾਰਾਜ ਕਹਿੰਦੇ ਹੌਲੀ ਹੌਲੀ ਫਿਰ ਚੱਲਣਾ ਵੀ ਸ਼ੁਰੂ ਕੀਤਾ ਹੈ।
ਸੁਨ ਭਾਨੇ ਕਰ ਜੋਰ ਬਖਾਨਾ, ਜਿਮ ਬ੍ਰਿਜ ਵਿਚਰੇ ਪਾਵਨ ਥਾਨਾ।
ਹੁਣ ਸਾਧ ਸੰਗਤ ਜੀ, ਇੱਥੋਂ ਬਾਬਾ ਬੁੱਢਾ ਜੀ ਦੀ ਬੰਸ ਵਿੱਚੋਂ ਬਾਬਾ ਭਾਨਾ ਜੀ, ਤੇ ਉਹਨਾਂ ਦੇ ਜੋ ਸੁਪੁੱਤਰ ਆ, ਉਹਨਾਂ ਨੇ ਹੱਥ ਜੋੜ ਕੇ ਬੇਨਤੀ ਕੀਤੀ, ਕਹਿਣ ਲੱਗੇ, ਮਹਾਰਾਜ, ਆਪ ਜੀ ਦਾ ਸਰੂਪ ਉਸ ਵਕਤ ਬਹੁਤ ਸੋਭਾ ਪਾਉਂਦਾ ਹੋਵੇਗਾ। ਅੱਜ ਸਾਡੀ ਕਿਸਮਤ ਜਾਗੀ ਆ ਜੋ ਇੱਥੇ ਅਸੀਂ ਆ ਕੇ ਦਰਸ਼ਨ ਕਰ ਰਹੇ ਹਾਂ।
ਤਥਾ ਭੂਮਿਕਾ ਇਹੀ ਸੁਹਾਵੈ, ਦਰਸ਼ਨ ਤੇ ਅਘ ਓਘ ਨਸਾਵੈ।
ਮਹਾਰਾਜ, ਜਿਵੇਂ ਅਵਤਾਰੀ ਪੁਰਖਾਂ ਦੀ ਉਹ ਪ੍ਰਕਾਸ਼ਮਾਨ ਧਰਤੀ ਹੁੰਦੀ ਆ, ਇਹ ਭੂਮਿਕਾ ਵੀ ਇੱਥੇ ਸੋਭ ਰਹੀ ਆ ਤੇ ਉਹ ਦਰਸ਼ਨ ਕਰਨ ਦੇ ਨਾਲ ਐਸੇ ਸਥਾਨਾਂ ਦੇ ਦੁੱਖ, ਰੋਗ, ਸੰਤਾਪ ਉਤਰੇ, ਇਹ ਸਾਰੇ ਸੰਤਾਪ ਉਤਰ ਜਾਂਦੇ ਹਨ ਜੀ।
ਤਹਾਂ ਟਿਕੇ ਕੀਨਸ ਬਿਸਰਾਮੂ, ਜਬ ਦਿਨ ਰਹਿਓ ਸਵਾ ਇਕ ਜਾਮੂ।
ਉੱਥੇ ਫਿਰ ਵਿਸ਼ਰਾਮ ਕੀਤਾ ਯੋਧਿਆਂ ਨੇ। ਜਦੋਂ ਦਿਨ ਸਵਾ ਪਹਿਰ ਲੰਘ ਗਿਆ ਸਾਧ ਸੰਗਤ ਜੀ, ਤੇ ਉੱਥੇ ਇੱਕ ਖੂਹ ਬਣਿਆ ਹੋਇਆ ਸੀ 6 ਹਲਟਾਂ ਵਾਲਾ, ਉਹਨੂੰ ਛੇਹਰਟਾ ਖੂਹ ਵੀ ਕਿਹਾ ਜਾਂਦਾ। ਉੱਥੇ ਮਹਾਰਾਜ ਜੀ ਗਏ ਹਨ।
ਕੂਪ ਛੇਹਰਠੇ ਕੋ ਚਲ ਗਏ, ਜਲ ਪਾਨ ਕਰ ਸੌਚਨ ਕੀਏ।
ਛੇਹਰਟੇ ਖੂਹ ਕੋਲ ਜਾ ਕੇ ਜਲ ਪਾਣੀ ਛਕ ਕੇ ਆਪਦੀ ਤਿਖਾ ਬੁਝਾਈ, ਤ੍ਰੇਹ ਬੁਝਾਈ ਹੈ।
ਅਦਕ ਘਾਮ ਤੇ ਕਰਹਿ ਇਸ਼ਨਾਨ, ਜਲ ਸਰੀਰ ਪਰ ਪਾਏ ਮਹਾਨ।
ਫਿਰ ਬਹੁਤ ਗਰਮੀ ਹੋਣ ਕਰਕੇ ਇਸ਼ਨਾਨ ਕੀਤਾ, ਸਰੀਰ ਉੱਤੇ ਬਹੁਤ ਜਲ ਪਾਇਆ ਹੈ।
ਨਿਰਮਲ ਤੇ ਬਹੁ ਸ਼ੀਤਲ ਭਏ, ਮਨ ਭਾਵਤ ਜਲ ਊਪਰ ਪਏ।
ਨਿਰਮਲ ਤੇ ਬਹੁਤ ਸੀਤਲ ਹੋ ਗਏ, ਮਨ ਭਾਉਂਦਾ ਜਲ ਆਪਣੇ ਉੱਪਰ ਪਾਇਆ, ਸਾਰਿਆਂ ਦੀ ਗਰਮੀ ਜਿਹੜੀ ਆ ਦੂਰ ਹੋ ਗਈ ਹੈ।
ਬਸਤਰ ਸ਼ਸਤਰ ਪਹਿਰਤ ਸਵਧਾਨ, ਸ਼ੋਭਤ ਸ਼ੁਭਟਨ ਸਾਥ ਮਹਾਨ।
ਫਿਰ ਬਸਤਰ ਸ਼ਸਤਰ ਪਹਿਨ ਕੇ ਸਾਵਧਾਨ ਹੋ ਗਏ, ਯੋਧਿਆਂ ਨਾਲ ਬਹੁਤ ਸੋਭ ਰਹੇ ਹਨ ਸਤਿਗੁਰੂ ਜੀ।
ਇਕ ਰਾਹਕ ਚਲ ਕਰ ਤਬ ਆਇਓ, ਹਾਥ ਜੋਰ ਕਰ ਬਾਕ ਸੁਨਾਇਓ।
ਇਤਨੇ ਸਮੇਂ ਵਿੱਚ ਇੱਕ ਕਿਸਾਨ ਚੱਲ ਕੇ ਉੱਥੇ ਆ ਗਿਆ, ਹੱਥ ਜੋੜ ਕੇ ਮੀਰੀ ਪੀਰੀ ਦੇ ਮਾਲਕ ਜੀ ਨੂੰ ਬੇਨਤੀਆਂ ਕਰਦਾ ਬੋਲਿਆ ਹੈ।
ਮਹਾਰਾਜ ਇਕ ਸੂਕਰ ਭਾਰਾ, ਕਰਹਿ ਸਦਾ ਕ੍ਰਿਖ ਬ੍ਰਿੰਦ ਉਜਾਰਾ।
ਕਹਿੰਦਾ, ਮਹਾਰਾਜ ਜੀ, ਇੱਥੇ ਇੱਕ ਬਹੁਤ ਵੱਡਾ ਜੰਗਲੀ ਸੂਰ ਆ, ਉਹ ਫਸਲਾਂ ਦਾ ਸਾਡਾ ਬੜਾ ਉਜਾੜਾ ਕਰ ਦਿੰਦਾ, ਨੁਕਸਾਨ ਕਰ ਦਿੰਦਾ ਹੈ ਜੀ।
ਸ੍ਰੀ ਹਰਗੋਬਿੰਦ ਸੁਨਤ ਆਨੰਦੇ, ਚੜੇ ਤੁਰੰਗਮ ਬਲੀ ਬਿਲੰਦੇ।
ਗੁਰੂ ਹਰਗੋਬਿੰਦ ਸਾਹਿਬ ਜੀ ਸੁਣ ਕੇ ਉਹ ਬੇਨਤੀ ਕਿਸਾਨ ਦੀ, ਉਹਦੀ ਮਦਦ ਕਰਨ ਵਾਸਤੇ ਮਹਾਰਾਜ ਪ੍ਰਸੰਨ ਹੋ ਗਏ ਤੇ ਆਪਦਾ ਜਿਹੜਾ ਸ਼ਕਤੀਸ਼ਾਲੀ ਘੋੜਾ ਸੀ ਬਲਵਾਨ, ਉਹਦੇ ਤੇ ਸਵਾਰ ਹੋ ਗਏ ਹਨ।
ਰਾਹਕ ਆਗੈ ਕੀਨ ਪਇਆਨੇ, ਸੁਭਟ ਫਿਸ਼ਾਰੀ ਚੜ ਪ੍ਰਸਥਾਨੇ।
ਉਹ ਕਿਸਾਨ ਨੂੰ ਆਪਣੇ ਅੱਗੇ ਅੱਗੇ ਲਾ ਲਿਆ ਤੇ ਮਹਾਰਾਜ ਕਹਿੰਦੇ, ਭਾਈ ਅੰਤਰਜਾਮੀ ਸਤਿਗੁਰੂ ਜੀ ਪੁੱਛਦੇ ਆ, ਕਿੱਥੇ ਕੁ ਦੇਖਿਆ ਸੂਰ? ਸੂਰਵੀਰ ਘੋੜਿਆਂ ਤੇ ਸਵਾਰ ਹੋ ਕੇ ਪਿੱਛੇ ਪਿੱਛੇ ਆ ਰਹੇ ਹਨ।
ਝਾਰ ਤਰੇ ਥਿਰ ਜਾਏ ਨਿਹਾਰਾ, ਸੁਨਤ ਸ਼ਬਦ ਸ਼ੂਕਰ ਭਵਕਾਰਾ।
ਹੁਣ ਮਹਾਰਾਜ ਕਿਸਾਨ ਦੇ ਦੱਸੇ ਟਿਕਾਣੇ ਤੇ ਗਏ ਆ ਤੇ ਉਹ ਸੂਰ ਇੱਕ ਝਾੜੀ ਦੇ ਥੱਲੇ ਖੜਾ ਹੋਇਆ ਤੇ ਆਪਣੀ ਆਵਾਜ਼ ਆ ਜਿਹੜੀ ਦੇ ਰਿਹਾ ਹੈ।
ਨਿਕਸ ਵਹਿਰ ਕੋ ਭਾਜਿਓ ਘਨੋ, ਸ੍ਰੀ ਹਰਿ ਗੋਬਿੰਦ ਮਗਵਾ ਮਨੋ।
ਬਾਹਰ ਨਿਕਲ ਕੇ ਮਹਾਰਾਜ ਨੂੰ ਦੇਖਿਆ ਤੇ ਤੇਜ਼ੀ ਨਾਲ ਉੱਥੋਂ ਭੱਜ ਉੱਠਿਆ। ਜਦੋਂ ਗੁਰੂ ਸਾਹਿਬ ਜੀ ਆਪ ਉਹਨਾਂ ਦੇ ਸੂਰਮੇ ਆ ਗਏ ਤੇ ਮਹਾਰਾਜ ਨੇ ਸ਼ਿਕਾਰ ਕਰਨਾ ਸੀ ਉਹਦਾ, ਪਰ ਭੱਜ ਗਿਆ ਹੈ ਉੱਥੋਂ।
ਗਰਸਿਓ ਚੰਦ ਕੋ ਦੌਰਿਓ ਰਾਹੂ, ਚਹਿਤ ਛੁਰਾਏ ਨ ਛੋਰਿ ਤਾਹੂ।
ਜਿਵੇਂ ਉਹ ਸਨਾਤਨ ਧਰਮ ਦੇ ਕੁਝ ਗ੍ਰੰਥ ਆ ਜਿਨ੍ਹਾਂ ਵਿੱਚ ਕਥਾ ਵੀ ਆਉਂਦੀ ਆ ਕਿ ਉਹ ਜਦੋਂ ਚੰਦਰਮਾ ਨੂੰ ਗਰਸ ਕੇ ਜਿਵੇਂ ਰਾਹੂ ਦੌੜ ਗਿਆ ਸੀ, ਭੱਜ ਗਿਆ ਸੀ, ਤਿਵੇਂ ਇਹ ਰਾਹੂ ਰੂਪੀ ਸੂਰ ਮਹਾਰਾਜ ਜਿਹੜੇ ਆ ਚੰਦਰਮਾ ਦਾ ਸਰੂਪ ਆ। ਤਾਂ ਕਵੀ ਜੀ ਉਹ ਪ੍ਰਤੀਕ ਦੱਸ ਰਹੇ ਆ ਕਿ ਸੂਰ ਉਹ ਚਾਹੁੰਦਾ ਨਹੀਂ ਮੇਰੀ ਮੁਕਤੀ ਹੋਵੇ ਅਜੇ, ਤੇ ਜਿਹਦੇ ਕਰਕੇ ਉਹ ਭੱਜ ਗਿਆ ਉੱਥੋਂ, ਦੌੜ ਗਿਆ, ਨੱਸ ਗਿਆ ਹੈ।
ਤਬ ਸਤਿਗੁਰ ਪੈਂਦਾ ਲਲਕਾਰਾ, ਜਾਨ ਨ ਪਾਵੈ ਸ਼ੂਕਰ ਭਾਰਾ।
ਤੇ ਜਦੋਂ ਮਹਾਰਾਜ ਨੇ ਫਿਰ ਦੇਖਿਆ ਤੇ ਪੈਂਦੇ ਖਾਂ ਨੂੰ ਮਹਾਰਾਜ ਨੇ ਲਲਕਾਰਿਆ ਤੇ ਆਖਿਆ, ਜਿਹੜਾ ਪੈਂਦੇ ਖਾਂ ਮਹਾਰਾਜ ਨੇ ਪ੍ਰੇਮ ਨਾਲ ਪਾਲਿਆ ਸੀ, ਬਹੁਤ ਜ਼ੋਰ ਸੀ। ਗੁਰੂ ਸਾਹਿਬ ਜੀ ਕਹਿੰਦੇ, ਪੈਂਦੇ ਖਾਂ ਦੇਖੋ ਕਿਤੇ ਸੂਰ ਭੱਜ ਨਾ ਜਾਵੇ ਹੇ।
ਸ੍ਰੀ ਗੁਰ ਕਰਿਓ ਤੁਰੰਗਮ ਧੀਰਾ, ਬੇਗ ਕਰਿਓ ਪੈਂਦੇ ਬਰ ਬੀਰਾ।
ਹੁਣ ਗੁਰੂ ਸਾਹਿਬ ਜੀ ਨੇ ਘੋੜੇ ਨੂੰ ਆਪਦੇ ਨੂੰ ਹੌਲੀ ਕਰ ਦਿੱਤਾ। ਪੈਂਦੇ ਖਾਂ ਨੂੰ ਹੁਕਮ ਹੋਇਆ ਤੇ ਉਹ ਸ੍ਰੇਸ਼ਟ ਸੂਰ ਵੀਰ ਪੈਂਦੇ ਖਾਂ ਨੇ ਬੜੀ ਫੁਰਤੀ ਦਿਖਾਈ ਹੈ।
ਕੇਤਕ ਦੂਰ ਪਿਛਾਰੀ ਗਇਓ, ਕਰੇ ਨੇਰ ਸ਼ੂਕਰ ਥਿਰ ਭਇਓ।
ਕੁਝ ਦੂਰ ਤੱਕ ਉਹ ਸੂਰ ਦੇ ਪਿੱਛੇ ਪਿੱਛੇ ਗਿਆ ਤੇ ਜਦੋਂ ਨੇੜੇ ਗਿਆ ਨਾ ਤੇ ਸੂਰ ਖੜ ਗਿਆ ਹੈ।
ਤੋਮਰ ਹਿਤ ਮਾਰਨ ਸੰਭਾਰਾ, ਰਿਸਿਓ ਕੋਲ ਅਰ ਰਹਿਓ ਜੁਝਾਰਾ।
ਉਹ ਮਾਰਨ ਵਾਸਤੇ ਸੂਰ ਨੂੰ ਪੈਂਦੇ ਖਾਂ ਨੇ ਆਪਦੇ ਨੇਜੇ ਨੂੰ ਸੰਭਾਲਿਆ। ਸੂਰ ਪੂਰਾ ਗੁੱਸੇ 'ਚ ਆਇਆ। ਕੋਈ ਵੀ ਜਾਨਵਰ ਹੋਵੇ ਜਦੋਂ ਆਪਾਂ ਉਹਨੂੰ ਮਾਰਨਾ ਚਾਹੁੰਦੇ ਹਾਂ, ਅੱਗੋਂ ਉਹਨੂੰ ਵੀ ਗੁੱਸਾ ਆਉਂਦਾ। ਇਸ ਤਰ੍ਹਾਂ ਫਿਰ ਉਹ ਨਾ ਆਪਦੇ ਗੁੱਸਾ ਦਿਖਾ ਰਿਹਾ ਹੈ।
ਘੁਰ ਘੁਰ ਕਰਤ ਸਮੁਖ ਕੋ ਆਇਓ, ਲੱਗਿਓ ਨ ਪੈਂਦ ਪ੍ਰਹਾਰ ਚਲਾਇਓ।
ਉਹ ਸੂਰ ਫਿਰ ਬਹੁਤ ਜ਼ਿਆਦਾ ਡਰਿਆ ਵੀ ਸੀ ਤੇ ਆਪਦਾ ਜਿਹੜਾ ਸੀ ਡਰ ਜ਼ਾਹਰ ਨਹੀਂ ਸੀ ਕਰ ਰਿਹਾ ਤੇ ਘੁਰ ਘੁਰ ਕਰਦਾ ਅੜ ਰਿਹਾ, ਸਾਹਮਣੇ ਵੱਲ ਆਇਆ ਹੈ।
ਹੈ ਕੇ ਕਰੀ ਚੋਟ ਤਤਕਾਲਾ, ਘਾਇਲ ਹੋਇ ਨਹਿ ਗਇਓ ਸੰਭਾਲਾ।
ਪੈਂਦੇ ਖਾਂ ਨੇ ਵਾਰ ਤਾਂ ਕੀਤਾ ਸੀ ਸੂਰ ਦੇ ਉੱਪਰ, ਨਾਲੇ ਕਿੱਡਾ ਬਲਵਾਨ ਸੀ ਪੈਂਦੇ ਖਾਂ, ਪਰ ਸਾਧ ਸੰਗਤ ਜੀ ਤੇ ਉਹ ਸੂਰ ਇੰਨਾ ਤੇਜ਼ੀ ਨਾਲ ਆਇਆ, ਉਹਨੇ ਘੋੜੇ ਦੇ ਸੱਟ ਲਾ ਦਿੱਤੀ ਹੈ ਤੇ ਪੈਂਦੇ ਖਾਂ ਦਾ ਘੋੜਾ ਜ਼ਖਮੀ ਹੋ ਗਿਆ, ਸੰਭਲ ਨਹੀਂ ਸਕਿਆ ਹੈ।
ਬਿਖਮ ਭੂਮਿਕਾ ਮਹਿ ਤਬ ਘੋਰਾ, ਡਰ ਪਥਕਿਓ ਪਿਖ ਸ਼ੂਕਰ ਘੋਰਾ।
ਫਿਰ ਔਖੀ ਜਿਹੀ ਥਾਂ ਵਿੱਚ ਘੋੜਾ ਜਾ ਕੇ ਫਸ ਗਿਆ, ਭਿਆਨਕ ਸੂਰ ਸੀ, ਫਿਰ ਉੱਥੋਂ ਬਚ ਕੇ ਨਿਕਲ ਗਿਆ ਹੈ।
ਗਿਰਿਓ ਪੈਂਦ ਖਾਂ ਨਹਿਨ ਸੰਭਾਰਿਓ, ਗੁਰ ਧਵਾਏ ਹੈ ਜਬਹਿ ਨਿਹਾਰਿਓ।
ਹੁਣ ਪੈਂਦੇ ਖਾਂ ਵਿੱਚ ਕਿੰਨਾ ਜ਼ੋਰ ਸੀ, ਪਰ ਫਿਰ ਵੀ ਉਹ ਸੂਰ ਬਚ ਕੇ ਨਿਕਲ ਗਿਆ। ਆਪਦੇ ਆਪ ਨੂੰ ਪੈਂਦੇ ਖਾਂ ਸੰਭਾਲ ਨਹੀਂ ਸਕਿਆ, ਡਿੱਗ ਪਿਆ ਜ਼ਮੀਨ ਤੇ। ਤੇ ਮਹਾਰਾਜ ਨੇ ਦੇਖਿਆ ਕਿ ਉਹਦਾ ਘੋੜਾ ਵੀ ਜ਼ਖਮੀ ਕਰ ਗਿਆ। ਇਹ ਵਾਕਈ ਸੂਰ ਬਹੁਤ ਖਤਰਨਾਕ ਆ ਤੇ ਇਹ ਤਾਂ ਫਸਲਾਂ ਦਾ ਕਿੰਨਾ ਨੁਕਸਾਨ ਕਰਦਾ ਹੋਵੇਗਾ।
ਪੜਗ ਨਿਕਾਸੇ ਜਬ ਨਿਰਾਵਾ, ਰੁਪਿਓ ਕੋਲ ਸਨਮੁਖ ਹੀ ਆਵਾ।
ਹੁਣ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਵੱਡੇ ਯੋਧੇ ਸੂਰਮੇ ਮਹਾਬਲੀ, ਉਹਨਾਂ ਨੇ ਆਪਦਾ ਘੋੜਾ ਭਜਾਇਆ ਬਹੁਤ ਹਵਾ ਦੇ ਸਮਾਨ। ਤਲਵਾਰ ਆਪਦੀ ਸ਼ਮਸ਼ੀਰ ਕੱਢ ਕੇ ਜਦੋਂ ਨੇੜੇ ਆਏ ਆ ਤਾਂ ਉਹ ਸੂਰ ਪੂਰਾ ਗੁੱਸੇ 'ਚ ਆ ਤੇ ਸਾਹਮਣੇ ਆ ਗਿਆ ਹੈ।
ਖਰੀ ਦੁਰ ਸਭ ਚਮੂ ਨਿਹਾਰੈ, ਗੁਰੂ ਬਿਨਾ ਅਬ ਕੋ ਨਹਿ ਮਾਰੈ।
ਗੁਰੂ ਮਹਾਰਾਜ ਅੱਗੇ ਅੱਗੇ ਜਾ ਰਹੇ ਆ ਤੇ ਉਹ ਸੂਰ ਜਿਹੜਾ ਗੁੱਸੇ 'ਚ ਆ, ਉਹ ਵੀ ਪੂਰੇ ਕ੍ਰੋਧ ਵਿੱਚ ਹੈ। ਹੁਣ ਦੂਰ ਖੜੀ ਸੈਨਾ ਸੂਰਮੇ ਦੇਖ ਰਹੇ ਆ, ਗੁਰੂ ਜੀ ਤੋਂ ਬਿਨਾਂ ਹੁਣ ਉਹਨੂੰ ਕੌਣ ਮਾਰ ਸਕਦਾ ਸੀ? ਜਦੋਂ ਏਡਾ ਵੱਡਾ ਬਲੀ ਯੋਧਾ ਪੈਂਦੇ ਖਾਂ ਤੋਂ ਕਾਬੂ ਨਹੀਂ ਆਇਆ, ਹੁਣ ਕਹਿੰਦੇ ਮਹਾਰਾਜ ਜੀ ਇਹਦੀ ਮੁਕਤੀ ਕਰਨਗੇ। ਹੁਣ ਸਾਰਿਆਂ ਨੂੰ ਯਕੀਨ ਹੋ ਗਿਆ ਹੈ।
ਅਤਿਸ਼ੈ ਨਿਕਟ ਆਏ ਜਬ ਗਇਓ, ਹਤਨ ਪ੍ਰਹਾਰ ਤੁਰੰਗ ਕੋ ਭਇਓ।
ਜਦੋਂ ਸੂਰ ਉਹ ਬਹੁਤ ਨੇੜੇ ਆ ਗਿਆ ਮਹਾਰਾਜ ਦੇ, ਤਾਂ ਵਾਰ ਕਰਨ ਵਾਸਤੇ ਮਹਾਰਾਜ ਨੇ ਘੋੜੇ ਨੂੰ ਇੱਕ ਪਾਸੇ ਕਰ ਦਿੱਤਾ ਕਿ ਇਹ ਨਾ ਹੋਵੇ ਜਿਵੇਂ ਪੈਂਦੇ ਖਾਂ ਦਾ ਪਹਿਲਾਂ ਘੋੜਾ ਇਹਨੇ ਜ਼ਖਮੀ ਕੀਤਾ ਤੇ ਫਿਰ ਉਹ ਇਸ ਘੋੜੇ ਨੂੰ ਵੀ ਜ਼ਖਮੀ ਕਰ ਦੇਵੇ। ਤਾਂ ਮਹਾਰਾਜ ਨੇ ਆਪਣੇ ਪਿਆਰੇ ਘੋੜੇ ਨੂੰ ਪਾਸੇ ਕਰ ਦਿੱਤਾ ਹੈ ਜੀ।
ਇਕ ਰਕਾਬ ਕੇ ਹੋਏ ਕਰ ਭਾਰ, ਸਤਿਗੁਰ ਕੀਨਸ ਖੜਗ ਪ੍ਰਹਾਰ।
ਜਿੱਦਾਂ ਸਾਧ ਸੰਗਤ ਜੀ ਨਿਹੰਗ ਸਿੰਘ ਅੱਜ ਵੀ ਇਹ ਕਰਤੱਵ ਦਿਖਾਉਂਦੇ, ਜੌਹਰ ਦਿਖਾਉਂਦੇ ਆ, ਇੱਕ ਰਕਾਬ ਤੇ ਭਾਰ ਪਾ ਕੇ ਖੜੇ ਹੋ ਜਾਂਦੇ ਆ। ਅੱਜ ਵੀ ਜਿਵੇਂ ਹੁਣ ਹੋਲਾ ਮਹੱਲਾ ਲੰਘ ਕੇ ਗਿਆ, ਆਪ ਜੀ ਨੇ ਖਾਲਸੇ ਦਾ ਜਾਹੋ ਜਲਾਲ ਦੇਖਿਆ ਹੋਵੇਗਾ, ਦਰਸ਼ਨ ਕੀਤੇ ਹੋਣਗੇ, ਕਿਵੇਂ ਉਹ ਮਹੱਲਾ ਕੱਢਦੇ ਆ। ਇਦਾਂ ਹੀ ਰਕਾਬ ਤੇ ਮਹਾਰਾਜ ਨੇ ਭਾਰ ਪਾਇਆ ਸੀ। ਸਤਿਗੁਰੂ ਜੀ ਨੇ ਐਸਾ ਤਲਵਾਰ ਦਾ ਵਾਰ ਕੀਤਾ ਬੜੀ ਤੇਜ਼ੀ ਦੇ ਨਾਲ।
ਲਗਿਓ ਪ੍ਰਿਸ਼ਟ ਮਹਿ ਭਇਓ ਦੁਖੰਡ, ਕਿਮ ਅਟਕਹਿ ਬਲ ਤੇਗ ਪ੍ਰਚੰਡ।
ਉਹ ਤਲਵਾਰ ਮਹਾਰਾਜ ਦੀ ਉਹ ਸੂਰ ਦੀ ਪਿੱਠ ਤੇ ਲੱਗੀ। ਜਦੋਂ ਅੱਗੇ ਵੱਧ ਕੇ ਮਹਾਰਾਜ ਨੇ, ਸੱਚੇ ਪਾਤਸ਼ਾਹ ਨੇ ਵਾਰ ਕੀਤਾ ਤੇ ਸੂਰ ਦੇ ਟੋਟੇ ਟੋਟੇ ਹੋ ਗਏ ਹਨ ਉਸ ਵਕਤ।
ਸਾਧੂ ਭਾਨਾ ਤਤ ਛਿਨ ਆਏ, ਮਾਸਲ ਬਲੀ ਕੋਲ ਦਿਖਰਾਏ।
ਜਦੋਂ ਮਹਾਰਾਜ ਨੇ ਆਪਦੀ ਤਲਵਾਰ ਦੇ ਪ੍ਰਚੰਡ ਜ਼ੋਰ ਦੇ ਨਾਲ ਉਹ ਵਾਰ ਕੀਤਾ, ਭਾਈ ਸਾਧੂ ਜੀ, ਭਾਈ ਭਾਨਾ ਜੀ ਅੱਗੇ ਆਏ ਆ, ਬਹੁਤ ਮੋਟੇ ਮਾਸ ਵਾਲੇ ਜੰਗਲੀ ਸੂਰ ਨੂੰ ਦੇਖਿਆ ਹੈ।
ਨਿਕਸ ਬਦਨ ਤੇ ਅਗਨ ਸਰੀਖਾ, ਗੁਰੂ ਅਰ ਇਕ ਭਾਨੇ ਕਹੋ ਦੀਖਾ।
ਹੁਣ ਸਾਧ ਸੰਗਤ ਜੀ, ਭਾਈ ਸਾਧੂ ਜੀ, ਬਾਬਾ ਭਾਨਾ ਜੀ, ਬਾਬਾ ਬੁੱਢਾ ਜੀ ਦੀ ਵੰਸ਼ ਵਿੱਚੋਂ ਹਨ, ਸਾਰੇ ਬਹੁਤ ਕਮਾਈ ਵਾਲੇ ਆ ਨਾਮ ਦੀ। ਤੇ ਸੂਰ ਦੇ ਮੂੰਹ ਵਿੱਚੋਂ ਜਦੋਂ ਉਹ ਵਜੂਦ ਨਿਕਲਿਆ ਨਾ ਬਾਹਰ, ਰੂਹ ਨਿਕਲੀ ਆ, ਉਦੋਂ ਇਹਨਾਂ ਨੂੰ ਨਜ਼ਰ ਆਈ ਆ। ਗੁਰੂ ਮਹਾਰਾਜ ਤੇ ਦੂਜੇ ਬਾਬਾ ਭਾਨਾ ਜੀ, ਉਹਨਾਂ ਨੂੰ ਉਹ ਸਰੀਰ ਜਿਹੜਾ ਸੂਖਮ ਹੁੰਦਾ, ਅੱਖਾਂ ਨਾਲ ਨਹੀਂ ਆਪਾਂ ਵੇਖ ਸਕਦੇ, ਗੁਰੂ ਦੀ ਕਿਰਪਾ ਨੇ ਨਜ਼ਰ ਆਉਂਦੀ ਆ ਇਹ ਰੂਹ। ਤਾਂ ਬਾਬਾ ਭਾਨਾ ਜੀ ਨੂੰ ਉਹ ਸਰੀਰ ਦਿਖਾਈ ਦਿੱਤਾ ਹੈ।
ਸ੍ਰੀ ਹਰਗੋਬਿੰਦ ਕੇ ਪਦ ਬੰਦੇ, ਚੱਲਿਓ ਚਹਿਤ ਚਿਤ ਅਧਿਕ ਆਨੰਦੇ।
ਗੁਰੂ ਹਰਗੋਬਿੰਦ ਸਾਹਿਬ ਜੀ ਦੇ ਚਰਨਾਂ ਤੇ ਉਹ ਰੂਹ ਨੇ ਮੱਥਾ ਟੇਕਿਆ, ਬੰਦਨਾ ਕੀਤੀ, ਕਿਉਂਕਿ ਚਿੱਤ ਦੇ ਵਿੱਚ ਬੜਾ ਆਨੰਦ ਹੋ ਗਿਆ ਸੀ।
ਬੂਝਿਓ ਭਾਨੇ ਸਾਹਿਬ ਤਬੈ, ਅਹੈ ਕੌਣ ਮੋਹਿ ਕੋ ਕਹੋ ਸਬੈ।
ਹੁਣ ਬਾਬਾ ਭਾਨਾ ਜੀ ਬੜੀ ਉਤਸੁਕਤਾ ਨਾਲ ਪੁੱਛਦੇ, ਮਹਾਰਾਜ ਸੱਚੇ ਪਾਤਸ਼ਾਹ ਜੀ, ਇਹ ਸਭ ਕੀ ਹੈ? ਤਾਂ ਗੁਰੂ ਮਹਾਰਾਜ ਨੇ ਆਖਿਆ, ਆਪ ਹੀ ਤੁਸੀਂ ਇਹ ਪੁੱਛੋ, ਇਹ ਜਿਹੜੇ ਸੂਰ ਦੇ ਵਿੱਚੋਂ ਵਜੂਦ ਨਿਕਲਿਆ ਬਾਹਰ, ਤੇ ਬਾਬਾ ਜੀ ਪੁੱਛਦੇ ਆ, ਤੁਸੀਂ ਕੌਣ, ਤੁਹਾਡਾ ਕੀ ਇਹ ਸਭ ਕੁਝ ਹੈ, ਕਾਰਨ ਕੀ ਹੈ, ਜੂਨੀ ਕਿਉਂ ਮਿਲੀ ਆ, ਮੈਨੂੰ ਦੱਸਣਾ ਕਰੋ ਜੀ।
ਸੁਨ ਤਿਨ ਆਪਨ ਪ੍ਰਸੰਗ ਸੁਨਾਇਓ, ਜਿਸ ਤੇ ਕੋਲ ਜਨਮ ਕੋ ਪਾਇਓ।
ਇਹ ਸੁਣ ਕੇ ਉਹਨੇ ਆਪਦਾ ਸਾਰਾ ਪ੍ਰਸੰਗ ਸੁਣਾਇਆ। ਕਹਿਣ ਲੱਗਾ, ਇਹ ਆਪਦੇ ਕਰਮੀ ਆਵੈ ਕੱਪੜਾ, ਇਹ ਕਰਮਾਂ ਦੇ ਹੀ ਸਾਰੇ ਸੌਦੇ ਹੁੰਦੇ ਆ, ਮੈਨੂੰ ਸੂਰ ਦੀ ਜੂਨ ਪ੍ਰਾਪਤ ਕਿਉਂ ਹੋਈ? ਸੁਣੋ ਜੀ ਉਹ ਸੁੰਦਰ ਕਥਾ ਕਿਵੇਂ ਹੋਈ ਹੈ।
ਸ੍ਰੀ ਅਰਜਨ ਕੋ ਮੈਂ ਸਿੱਖ ਭਾਰੀ, ਮਾਤ ਗੰਗ ਜਬ ਬੀੜ ਪਧਾਰੀ।
ਮੈਂ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਦਾ ਭਾਰੀ ਸਿੱਖ ਸੀ ਕਿਸੇ ਸਮੇਂ। ਮਾਤਾ ਗੰਗਾ ਜੀ ਜਦੋਂ ਬੀੜ ਸਾਹਿਬ ਆਏ ਹਨ,
ਗਇਓ ਬਤਾਵਤ ਆਗੇ ਤਹਾਂ, ਬ੍ਰਿਧ ਸਾਹਿਬ ਜੀ ਬੈਠੇ ਜਹਾਂ।
ਤਾਂ ਉਦੋਂ ਫਿਰ ਮੈਂ ਦੱਸਣ ਵਾਸਤੇ ਅੱਗੇ ਗਿਆ ਬਾਬਾ ਬੁੱਢਾ ਸਾਹਿਬ ਜੀ ਨੂੰ ਕਿ ਮਾਤਾ ਜੀ, ਮਾਤਾ ਗੰਗਾ ਜੀ ਰਥ ਤੇ ਸਵਾਰ ਹੋ ਕੇ ਆ ਰਹੇ ਆ ਦਾਸੀਆਂ ਦੇ ਸਮੇਤ।
ਪਿਖ ਸਯੰਦਨ ਕੋ ਗਿਰਾ ਉਚਾਰੀ, ਗੁਰ ਘਰ ਨੇ ਭਾਜਤ ਕਿਤ ਧਾਰੀ।
ਐਵੇਂ ਫਿਰ ਬਾਬਾ ਬੁੱਢਾ ਜੀ ਨੇ ਆਖ ਦਿੱਤਾ ਸੀ, ਜਦੋਂ ਪਹਿਲਾਂ ਮਾਤਾ ਗੰਗਾ ਜੀ ਗਏ, ਇਤਿਹਾਸ ਤੁਸੀਂ ਸਾਰਿਆਂ ਨੇ ਜ਼ਰੂਰ ਸਰਵਣ ਕੀਤਾ ਹੋਵੇਗਾ। ਪਹਿਲਾਂ ਮਾਤਾ ਜੀ ਰਥ ਤੇ ਸਵਾਰ ਹੋ ਕੇ ਗਏ ਆ, ਦੂਜੀ ਵਾਰ ਆਪ ਆਪਣੇ ਹੱਥੀਂ ਪ੍ਰਸ਼ਾਦਾ ਤਿਆਰ ਕਰਕੇ ਨੰਗੇ ਪੈਰੀਂ ਗਏ ਆ। ਜਦੋਂ ਪਹਿਲੀ ਵਾਰੀ ਗਏ ਸੀ ਉਦੋਂ ਆਖਿਆ ਸੀ ਨਾ ਬਾਬਾ ਬੁੱਢਾ ਜੀ ਨੇ ਕਿ ਇਹ ਗੁਰੂ ਕਿਆਂ ਨੂੰ ਕਿਵੇਂ ਕੋਈ ਭਾਜੜ ਪੈ ਗਈ ਹੈ, ਅੱਜ ਇਸ ਤਰ੍ਹਾਂ ਕਿਵੇਂ ਆਉਣਾ ਹੋਇਆ? ਤਾਂ ਕਹਿੰਦੇ ਉਦੋਂ ਮੈਨੂੰ ਗੱਲ ਚੰਗੀ ਨਹੀਂ ਸੀ ਲੱਗੀ, ਮੈਂ ਅਜੋਗ ਜਾਣ ਕੇ ਨੱਕ ਜਿਹਾ ਚੜ੍ਹਾਇਆ ਤੇ ਇਸ ਤਰ੍ਹਾਂ ਆਖਿਆ ਸੀ ਕਿ ਤੁਸੀਂ ਗਵਾਰ ਹੀ ਰਹੇ ਹੋ, ਗੁਰੂ ਘਰ ਨੂੰ ਇਸ ਤਰ੍ਹਾਂ ਕਿਉਂ ਆਖ ਦਿੱਤਾ? ਤਾਂ ਉਦੋਂ ਫਿਰ ਇਹ ਸਾਰੀ ਕਰਨੀ ਮੇਰੇ ਤੋਂ ਹੋ ਗਈ। ਬਾਬਾ ਬੁੱਢਾ ਜੀ ਨੂੰ ਬ੍ਰਹਮ ਗਿਆਨੀ ਦੀ ਰਮਜ ਨੂੰ ਮੈਂ ਸਮਝਿਆ ਨਹੀਂ ਸੀ।
ਨਹੀਂ ਸੁਭਾਵ ਜਾਤ ਕੋ ਜਾਵੈ, ਉਚਿਤ ਨ ਜਾਣੈ ਤਉ ਅਲਾਵੈ।
ਐਵੇਂ ਫਿਰਨਾ ਮੈਂ ਜਦੋਂ ਨੱਕ ਜਿਹਾ ਚੜ੍ਹਾਇਆ, ਹੁਣ ਨੱਕ ਚੜ੍ਹਾਉਣਾ ਇਹ ਇੱਕ ਸੂਰ ਦਾ ਹੀ ਸੁਭਾਅ ਹੁੰਦਾ।
ਮੈਂ ਉਚਿਤ ਅਣਉਚਿਤ ਗੱਲ ਨੂੰ ਜਾਣਿਆ ਨਹੀਂ ਕਿ ਬ੍ਰਹਮ ਗਿਆਨੀ ਬਾਬਾ ਬੁੱਢਾ ਜੀ ਜੋ ਬਚਨ ਕਹਿ ਰਹੇ ਆ, ਉਹਦੇ ਵਿੱਚ ਕੋਈ ਰਮਜ ਹੋਵੇਗੀ ਕਿ ਜਦੋਂ ਵੀ ਕਿਸੇ ਕੋਲੋਂ ਕੁਝ ਲੈਣਾ ਹੋਵੇ ਬੜੇ ਨੀਵੇਂ ਹੋ ਕੇ ਆਉਣਾ ਚਾਹੀਦਾ, ਨਾ ਕਿ ਇਸ ਤਰ੍ਹਾਂ ਰਥਾਂ ਉੱਪਰ ਸਵਾਰ ਹੋ ਕਰ ਇਹ ਦਾਤ ਨਹੀਂ ਮਿਲਦੀ। ਤਾਂ ਮੈਂ ਇਹ ਅਯੋਗ ਜਿਹਾ ਜਾਣ ਕੇ ਨੱਕ ਵੱਟਿਆ ਸੀ, ਕਿਹਾ ਸੀ, ਬਾਬਾ ਜੀ ਤੁਸੀਂ ਗਵਾਰ ਰਹੇ ਹੋ, ਚਿੱਤ ਦੇ ਵਿੱਚ ਇਹ ਗੱਲ ਆਈ ਸੀ। ਉਦੋਂ ਮੈਂ ਇਹ ਗੱਲ ਕਹੀ, ਨੱਕ ਚੜ੍ਹਾਇਆ। ਬਾਬਾ ਜੀ ਬ੍ਰਹਮ ਗਿਆਨੀ ਸੀ। ਬਾਬਾ ਬੁੱਢਾ ਜੀ ਨੇ ਮੈਨੂੰ ਆਖ ਦਿੱਤਾ, ਤੂੰ ਹੁਣ ਇਸ ਤਰ੍ਹਾਂ ਇਹ ਸੂਰ ਦੀ ਹੀ ਤੈਨੂੰ ਜੂਨੀ ਮਿਲੇਗੀ, ਤੇਥੋਂ ਕਰਮ ਹੀ ਇਹੋ ਜਿਹਾ ਹੋ ਗਿਆ। ਇਹ ਸਰਾਪ ਸੁਣ ਕੇ ਮੈਂ ਪਛਤਾਇਆ ਸੀ। ਮੈਨੂੰ ਪਤਾ ਸੀ ਬਾਬਾ ਜੀ ਦੇ ਬਚਨ ਸੱਚੇ ਹੋ ਜਾਣੇ ਆ, ਕਿਉਂਕਿ ਬਾਬਾ ਬੁੱਢਾ ਜੀ ਦੀ ਬਹੁਤ ਉੱਚੀ ਅਵਸਥਾ ਸੀ। ਸਾਧ ਸੰਗਤ ਜੀ, ਉਹਨਾਂ ਦੇ ਬਚਨ ਇੱਕ ਸਾਧ ਬਚਨ ਅਟਲਾਦਾ ਦੇ ਸਮਾਨ ਜਾਣੋ। ਫਿਰ ਮੈਂ ਦੀਨ ਹੋ ਕੇ ਪੁੱਛਿਆ, ਮਹਾਰਾਜ ਅੰਤ ਕਦੋਂ ਹੋਵੇਗਾ? ਉਹਨਾਂ ਨੇ ਫਿਰ ਆਖਿਆ ਸੀ, ਸਮਾਂ ਆਵੇਗਾ ਜਦੋਂ ਗੁਰੂ ਅਰਜਨ ਦੇਵ ਜੀ ਦੇ ਘਰ ਪੁੱਤਰ ਪੈਦਾ ਹੋਵੇਗਾ, ਮਹਾਨ ਸ਼ਸਤਰ ਧਾਰਨ ਕਰਨਗੇ। ਭਵਿੱਖ ਬਚਨ ਵੀ ਕਹਿ ਦਿੱਤੇ ਸੀ ਮੈਨੂੰ। ਉਹ ਫਿਰ ਸ਼ਿਕਾਰ ਖੇਡਣ ਜਾਣਗੇ, ਤੂੰ ਜੰਗਲਾਂ ਦਾ ਸੂਰ ਹੋਵੇਂਗਾ, ਜੰਗਲੀ ਸੂਰ ਬਣ ਕੇ ਇੱਕ ਕਿਸਾਨ ਦਾ ਨੁਕਸਾਨ ਕਰੇਗਾ। ਉਹ ਬੇਨਤੀ ਕਰੇਗਾ ਮਹਾਰਾਜ ਅੱਗੇ ਕਿਸਾਨ, ਫਿਰ ਤੇਰੀ ਮੁਕਤੀ ਹੋਵੇਗੀ। ਇਸੇ ਕਰਕੇ ਗੁਰੂ ਜੀ ਮੈਂ ਸੂਰ ਦਾ ਸਰੀਰ ਪਾਇਆ ਤੇ ਇੱਥੇ ਵਡਾਲੀ ਪਿੰਡ ਦੇ ਇਲਾਕੇ ਵਿੱਚ ਫਿਰਦਾ ਰਿਹਾ ਹਾਂ।
ਅਬ ਸਤਿਗੁਰ ਨੇ ਆਨ ਉਧਾਰਾ, ਖਿਲਤ ਅਖੇਰ ਮੋਹਿ ਕੋ ਮਾਰਾ।
ਹੇ ਬਾਬਾ ਭਾਨਾ ਜੀ, ਸਤਿਗੁਰੂ ਮਹਾਰਾਜ ਆਏ ਤੇ ਅੱਜ ਮੇਰੀ ਗਤੀ ਹੋ ਗਈ ਹੈ। ਸ਼ਿਕਾਰ ਖੇਡਦਿਆਂ ਮੈਨੂੰ ਮਾਰ ਦਿੱਤਾ, ਇਹ ਮੇਰੀ ਪਰਮ ਗਤੀ ਜਾਣੋ ਜੀ।
ਇਮ ਕਹਿ ਪਰਮ ਗਤੀ ਕਹੁ ਗਇਓ, ਭਾਨਾ ਸਾਧੂ ਸੁਨ ਬਿਸਮਇਓ।
ਇਹ ਬਾਬਾ ਭਾਨਾ ਜੀ ਤੇ ਭਾਈ ਸਾਧੂ ਜੀ ਦੋਨੋਂ ਸੁਣ ਕੇ ਬੜੇ ਹੈਰਾਨ ਹੋ ਗਏ ਕਿ ਮਹਾਰਾਜ ਜੋ ਸ਼ਿਕਾਰ ਖੇਡਦੇ ਆ, ਸਾਰੇ ਹੀ ਇਹ ਸੱਚ ਆ ਕਿ ਉਹ ਜੀਆਂ ਦੀ ਗਤੀ ਹੋਈ ਕਰਦੇ। ਜਿੰਨੀਆਂ ਵੀ ਜੂਨਾਂ ਵਿੱਚ ਪਏ ਹੋਏ ਟੇਢੀਆਂ ਜੂਨਾਂ ਵਿੱਚ ਕਈ ਜਨਮ ਪਏ ਕੀਟ ਪਤੰਗਾ, ਕਈ ਜਨਮ ਗਜ ਮੀਨ ਕਰੰਗਾ, ਕਈ ਜਨਮ ਪੰਖੀ ਸਰਪ ਹੋਇਓ, ਕਈ ਜਨਮ ਹੈਵਰ ਬਿਰਖ ਜੋਇਓ। ਤਾਂ ਆਹ ਜਿੰਨੀਆਂ ਵੀ ਜੂਨਾਂ ਨੇ ਉਹਦਾ ਉਧਾਰ ਮਹਾਰਾਜ ਆਪ ਕਰਦੇ ਆ। ਤੇ ਗੁਰੂ ਸਾਹਿਬ ਜੀ ਮਹਾਰਾਜ ਨੇ ਇਸ ਤਰ੍ਹਾਂ ਜੇ ਸ਼ਿਕਾਰ ਖੇਡਿਆ, ਉਹਦੇ ਪਿੱਛੇ ਰਮਜ ਇਹੀ ਆ ਕਿ ਗੁਰੂ ਸਾਹਿਬ ਜੀ ਨੇ ਇਹ ਜੀਆਂ ਦੀ ਮੁਕਤੀ ਕੀਤੀ ਹੈ। ਪੈਂਦੇ ਖਾਂ ਨੂੰ ਵੀ ਮਹਾਰਾਜ ਨੇ ਬੁਲਾਇਆ ਤੇ ਉਹ ਜੋ ਘੋੜਾ ਜ਼ਖਮੀ ਹੋ ਗਿਆ ਉਹਦਾ ਵੀ ਇਲਾਜ ਕੀਤਾ ਗਿਆ ਤੇ ਗੁਰੂ ਜੀ ਨੇ ਕੁਸ਼ਲਤਾ ਸੁੱਖ ਸਾਂਦ ਪੁੱਛੀ ਆ, ਸਭ ਦਾ ਹੀ ਆਦਰ ਸਨਮਾਨ ਕੀਤਾ। ਹੁਣ ਬਾਬਾ ਭਾਨਾ ਜੀ ਤੇ ਜਿਹੜੇ ਬਾਕੀ ਸੂਰਮੇ ਆ ਉਹ ਕਹਿਣ ਲੱਗੇ, ਦੇਖੋ ਜੀ ਬਾਬਾ ਬੁੱਢਾ ਸਾਹਿਬ ਜੀ ਕਿੰਨੇ ਬ੍ਰਹਮ ਗਿਆਨੀ ਹਨ, ਜਿਨ੍ਹਾਂ ਦੇ ਬਚਨ ਸੱਚੇ ਹੁੰਦੇ। ਚਾਹੇ ਉਹਨਾਂ ਨੇ ਬਚਨ ਸਖਤ ਕੀਤੇ ਆ ਉਹ ਵੀ ਸੱਚੇ ਹੋ ਗਏ, ਚਾਹੇ ਉਹਨਾਂ ਨੇ ਭਲੇ ਵਾਸਤੇ ਕੀਤੇ ਉਹ ਵੀ ਸੱਚੇ ਹੋ ਗਏ। ਇੱਕ ਸਾਧੂ ਦੀ ਰਸਨਾ ਹੈ ਜੋ ਸਦਾ ਜਪਤੀ ਤੂਹੀ ਤੂਹੀ, ਜੋ ਰੱਬ ਦਾ ਨਾਮ ਜਪਦੀ ਆ। ਇਵੇਂ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਜਿੰਨੇ ਵੀ ਉੱਥੇ ਪੰਛੀ ਜਾਨਵਰਾਂ ਦਾ ਸ਼ਿਕਾਰ ਖੇਡਿਆ ਉਹਨਾਂ ਦਾ ਉਧਾਰ ਕੀਤਾ। ਆਓ ਕਵੀ ਰਾਜ ਭਾਈ ਸੰਤੋਖ ਸਿੰਘ ਜੀ ਦੀ ਇਹ ਪਾਵਨ ਕਥਾ ਅਸੀਂ ਸੁਣੀਏ ਹੀ ਨਾ ਕੇਵਲ ਮਨ 'ਚ ਵੀ ਵਸਾਈਏ।
ਕਈ ਵਾਰੀ ਮਨ 'ਚ ਸ਼ੰਕਾ ਹੋ ਜਾਂਦਾ ਕਿ ਪੰਜਵੇਂ ਗੁਰੂ ਤੱਕ ਸ਼ਾਂਤ ਰਹੇ ਮਹਾਰਾਜ, ਛੇਵੇਂ ਜਾਮੇ ਵਿੱਚ ਕਿਉਂ ਜਾਂ 10ਵੇਂ ਜਾਮੇ ਵਿੱਚ ਕਿਉਂ? ਤਾਂ ਇੱਥੋਂ ਸਪਸ਼ਟਤਾ ਹੁੰਦੀ ਆ ਪੁਰਾਤਨ ਗ੍ਰੰਥਾਂ ਵਿੱਚੋਂ, ਮਹਾਰਾਜ ਜੀ ਕਿਸੇ ਜੀਵ ਦੇ ਸਵਾਦ ਵਾਸਤੇ ਸ਼ਿਕਾਰ ਨਹੀਂ ਖੇਡਦੇ। ਜੇ ਉਹਨਾਂ ਨੂੰ ਮਾਰਦੇ ਆ, ਉਹਨਾਂ ਦੇ ਪਾਪ ਮਿਟਾਉਂਦੇ ਆ। ਇਸ ਤਰ੍ਹਾਂ ਉਹ ਕਿਸਾਨ ਨੂੰ ਵੀ ਸੁੱਖ ਮਿਲ ਗਿਆ, ਉਹਦੀ ਫਸਲ ਵੀ ਤਬਾਹ ਹੋਣੋਂ ਬਚ ਗਈ, ਦੂਜਾ ਪੱਖ ਉਹ ਜੀਅ ਨੂੰ ਵੀ ਮੁਕਤੀ ਮਿਲ ਗਈ, ਸੂਰ ਦਾ ਉਧਾਰ ਹੋਇਆ। ਇਸ ਤਰ੍ਹਾਂ ਇਮ ਕੈ ਸੁਧਾ ਸਰੋਵਰ ਆਏ, ਬੈਠ ਅਕਾਲ ਤਖਤ ਸ਼ਬ ਪਾਏ। ਮਹਾਰਾਜ ਇਹ ਉਧਾਰ ਕਰਕੇ ਸ੍ਰੀ ਅੰਮ੍ਰਿਤਸਰ ਦੀ ਧਰਤੀ ਤੇ ਆਏ। ਜੋ ਦਰਬਾਰ ਸਾਹਿਬ ਦੇ ਸਾਹਮਣੇ ਤਖਤ ਹੈ, ਅਕਾਲ ਤਖਤ, ਉਹਦੇ ਤੇ ਬੈਠ ਕੇ ਮਹਾਰਾਜ ਨੇ ਸੋਭਾ ਪਾਈ ਆ। ਬੜੇ ਪ੍ਰੇਮ ਨਾਲ ਆਪ ਜੀ ਨੇ ਕਥਾ ਸਰਵਣ ਕੀਤੀ ਹੈ ਜੀ। ਭੁੱਲ ਚੁੱਕ ਦੀ ਖਿਮਾ। ਗੁਰੂ ਮਹਾਰਾਜ ਕਿਰਪਾ ਕਰਨ, ਕੀਤੀ ਵਿਚਾਰ ਹਿਰਦਿਆਂ 'ਚ ਵਸੇ, ਗੁਰ ਸ਼ਬਦਾਂ ਦੀ ਕਮਾਈ ਕਰਕੇ ਉੱਚੇ ਸੁੱਚੇ ਜੀਵਨ ਵਾਲੇ ਬਣ ਜਾਈਏ। ਆਓ ਅਖੀਰਲੀ ਪੰਕਤੀ ਪੜ੍ਹ ਕੇ ਆਪਾਂ ਫਤਿਹ ਬੁਲਾਈਏ ਜੀ। ਇਮ ਕੈ ਸੁਧਾ ਸਰੋਵਰ ਆਏ, ਬੈਠ ਅਕਾਲ ਤਖਤ ਸ਼ਬ ਪਾਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।